ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਸਭਰਾ, ਵੱਡੇ ਸਭਰਾ, ਮਾਝੇ ਦਾ ਪਿੰਡ ਆ ਦੋਸਤੋ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਹਰੀਕੇ ਪੱਤਣ ਤੋਂ ਕੋਈ ਦਸ ਬਾਰਾਂ ਕਿਲੋਮੀਟਰ ਦੀ ਦੂਰੀ ਆ ਤੇ ਪੱਟੀ ਸ਼ਹਿਰ ਤੋਂ ਵੀ ਕੋਈ ਬਾਰਾਂ ਕੁ ਕਿਲੋਮੀਟਰ ਦੀ ਦੂਰੀ ਆ ਪਿੰਡ ਸਭਰਾ ਦੀ। ਵੀਰ ਸਾਹਿਬ ਦੇ ਕੋਲੇ ਆਏ ਆ ਦੋਸਤੋ। ਪਸ਼ੂ ਵਪਾਰ ਦਾ ਕੰਮ ਹੈ ਭਰਾ ਦਾ। ਰੂਟੀਨ ਦੇ ਵਿੱਚ ਪਸ਼ੂ ਆ ਦੋਸਤੋ ਆਉਂਦੇ ਆ ਇਸ ਘਰੇ ਵਿਕਰੀ ਵਾਲੇ, ਤੇ ਆਨਲਾਈਨ ਡਿਲੀਵਰੀ ਵੀ ਵੀਰ ਕਰਦਾ, ਗੁਜਰਾਤ, ਮਹਾਰਾਸ਼ਟਰ ਆਨਲਾਈਨ ਡਿਲੀਵਰੀ ਵੀ ਜਿਹੜੀ ਆ ਦੋਸਤੋ ਗਾਵਾਂ ਵਹਿੜਾਂ ਦੀ ਕੀਤੀ ਜਾਂਦੀ ਆ। ਸੋ ਪੰਜਾਬ ਦੇ ਵਿੱਚ ਕੋਈ ਵੀਰ ਵਹਿੜ ਖਰੀਦਣੀ ਚਾਹੁੰਦਾ ਤੇ ਤਾਂ ਵੀ ਤੁਸੀਂ ਜਿਹੜਾ ਦੋਸਤੋ ਘਰ ਆਣ ਕੇ ਨਰਕ ਪਰਖ ਕਰ ਸਕਦੇ ਜੇ। ਆਨਲਾਈਨ ਤੁਸੀਂ ਖਰੀਦਣੀ ਚਾਹੁੰਦੇ ਹੋ ਤੇ ਮਾਲਕ ਦੀ ਰਿਸਪੌਂਸਿਬਿਲਟੀ, ਜ਼ਿੰਮੇਵਾਰੀ ਤੇ ਤੁਸੀਂ ਜਿਹੜਾ ਕੋਈ ਵੀ ਐਨੀਮਲ ਆ ਉਹ ਖਰੀਦ ਵੀ ਸਕਦੇ ਜੇ। ਸੋ ਨੰਬਰ ਜਿਹੜੇ ਆ ਵੀਰ ਸਾਹਿਬ ਦੇ ਦੋਸਤੋ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਨੇ। ਇਨਫੋਰਮੇਸ਼ਨ ਦੋਸਤੋ ਮੈਂ ਤੁਹਾਨੂੰ ਖੁਦ ਜਿਹੜੀ ਆ ਇਹਨਾਂ ਵਹਿੜਾਂ ਦੀ ਦੇ ਦਊਂਗਾ। ਤਿੰਨ ਵਹਿੜਾਂ ਆਪਾਂ ਤੁਹਾਨੂੰ ਅੱਜ ਦਿਖਾਉਣੀਆਂ ਦੋਸਤੋ, ਤਿੰਨੇ ਵਹਿੜਾਂ। ਇੱਕ ਵਹਿੜ ਸੂਈ ਆ ਐਚ ਐਫ ਬਰੀਡ ਦੇ ਵਿੱਚ, ਇੱਕ ਵਹਿੜ ਸੂਈ ਆ, ਬਾਕੀ ਦੋ ਵਹਿੜਾਂ ਗੱਭਣ ਆ। ਇੱਕ ਜਰਸੀ ਵਹਿੜ ਦਿਖਾ ਦਾਂਗੇ ਤੇ ਦੋ ਐਚ ਐਫ ਬਰੀਡ ਦੇ ਵਿੱਚ ਵਹਿੜਾਂ ਤੁਹਾਨੂੰ ਦੋਸਤੋ ਦਿਖਾਉਣੀਆਂ ਨੇ। ਅੱਜ ਚੌਵੀ ਦਸੰਬਰ ਨੂੰ ਆਪਾਂ ਇਹ ਕਵਰੇਜ ਕਰਦੇ ਹਾਂ। ਟਾਈਮ ਦੋਸਤੋ ਕੋਈ ਮਾਰਨਿੰਗ ਦੇ ਸਾਢੇ ਕੁ ਦਸ ਕੁ ਵਜੇ ਦਾ ਸਮਾਂ। ਸੋ ਪਸ਼ੂ ਜਿਹੜਾ ਵੀ ਦੋਸਤੋ ਖਰੀਦਣਾ, ਚਾਹੇ ਗੱਭਣ ਆ ਚਾਹੇ ਸੋਇਆ ਸਵਾਇਆ, ਦੋ ਟਾਈਮ ਤਸੱਲੀ ਚੋਕੇ ਕਰ ਲਿਓ, ਠੀਕ ਆ ਜੀ। ਗੱਭਣ ਪਸ਼ੂ ਕੋਈ ਵੀਰ ਲੈ ਕੇ ਜਾਂਦਾ, ਆਪਣਾ ਨਰਕ ਪਰਖਾ ਚੌਂ ਥਾਣਾ ਦੇ ਤਿੱਪ ਕੇ ਤਸੱਲੀ ਜ਼ਰੂਰ ਕਰ ਲਿਓ, ਠੀਕ ਆ ਜੀ। ਸੋ ਪਹਿਲੇ ਨੰਬਰ ਤੇ ਦੋਸਤੋ ਜਿਹੜੀ ਇਹ ਜਰਸੀ ਵਹਿੜ ਆਪਾਂ ਤੁਹਾਨੂੰ ਦਿਖਾਉਣ ਲੱਗੇ ਆ, ਦੂਜਾ ਸੂਆ ਜਰਸੀ ਵਹਿੜ ਸੂਣ ਜਾ ਰਹੀ ਆ। ਦਿਨ ਹਜੇ ਦੋਸਤੋ ਚਾਰ ਪੰਜ ਦਿਨ ਲੈ ਜਾਊਗੀ, ਠੀਕ ਆ ਜੀ। ਸੋ ਪਹਿਲੇ ਸੂਏ ਦਾ ਵੀਰ ਦੱਸਣ ਮੁਤਾਬਕ ਆ ਵੀ ਵੀਹ ਤੋਂ ਪਲੱਸ ਦੁੱਧ ਦਿੱਤਾ ਸੀਗਾ। ਹੁਣ ਦੂਜਾ ਸੂਆ ਸੂਣੀ ਆ ਦੋਸਤੋ, ਨਸਲ ਬਰੀਡ ਦੇ ਵਿੱਚ, ਫੁੱਲ ਬਟਾ ਫੁੱਲ ਨਸਲ ਬਰੀਡ ਦੇ ਵਿੱਚ ਆ। ਦੂਜਾ ਸੂਆ, ਥਣ ਭਾਂਡਾ ਬਹੁਤ ਸੋਹਣਾ, ਲੇਵਾ ਵਿਖਾਲਾ ਬਿਲਕੁਲ ਤੁਹਾਡੇ ਸਾਹਮਣੇ ਆ ਦੋਸਤੋ। ਹਾਈਟ ਕੱਦ ਜੇਕਰ ਆਪਾਂ ਗੱਲ ਕਰ ਲਈਏ ਦੋਸਤੋ, ਪੰਜਾਬ ਦੀਆਂ ਜਰਸੀਆਂ ਆਪਾਂ ਦੇਖਦੇ ਹਾਂ, ਪੰਜਾਬ ਦੀ ਜਰਸੀ ਕੋਈ ਵੀਰ ਮੰਨ ਕੇ ਸੌਦਾ ਕਰ ਸਕਦਾ, ਕਿਉਂਕਿ ਕੱਦ ਕਾਠ ਬਹੁਤ ਸੋਹਣਾ ਤੇ ਬਿਲਕੁਲ ਮੂੰਹ ਮੱਥਾ ਫੇਸ ਕੁਆਲਿਟੀ ਤੁਸੀਂ ਵੇਖ ਕੇ ਚੈੱਕ ਕਰੋ। ਛੋਟੇ ਜਿਹੇ ਕੰਨ ਆ ਤੇ ਬਿਲਕੁਲ ਛੋਟੀ ਜਿਹੀ ਬੂਥੀ ਆ ਵੱਛੀ ਦੀ। ਸੋ ਦੂਜਾ ਸੂਆ ਦੋਸਤੋ ਦੱਸਣ ਮੁਤਾਬਕ ਦੂਜਾ ਸੂਆ, ਬਾਕੀ ਹਰ ਇੱਕ ਵੀਰ ਦੀ ਆਪੋ ਆਪਣੀ ਅੱਗੇ ਸਮਝ ਹੁੰਦੀ ਆ। ਸੋ ਟਿੱਪ ਕੇ ਕੋਈ ਵੀਰ ਤਸੱਲੀ ਕਰ ਸਕਦਾ, ਥਣ ਲੇਵਾ ਤੁਸੀਂ ਆ ਵੇਖ ਕੇ ਚੈੱਕ ਕਰੋ, ਠੀਕ ਆ ਜੀ। ਸੋ ਕੱਦ ਜਿਹੜਾ ਦੋਸਤੋ ਵੱਡੇ ਕੱਦ ਦੇ ਵਿੱਚ ਆ। ਨਾਰਮਲੀ ਆਪਾਂ ਇੱਕ ਹਿਮਾਚਲ ਜਰਸੀਆਂ ਦੇਖਦੇ ਆ ਬਿਲਕੁਲ ਛੋਟੇ ਕੱਦ ਦੀਆਂ, ਇਹ ਪੰਜਾਬ ਦੀ ਜਰਸੀ ਦੋਸਤੋ ਵੱਡੇ ਕੱਦ ਦੇ ਵਿੱਚ ਆ, ਵਜਨ ਲੋਡ ਪੂਰਾ। ਸੋ ਕੋਈ ਵੀਰ ਆਪਦੀ ਤਸੱਲੀ ਕਰਨਾ ਚਾਹੁੰਦਾ ਟਿੱਪ ਕੇ ਤਸੱਲੀ ਕਰ ਸਕਦੇ ਜੇ ਭਰਾ ਕੇ। ਤੇ ਦੋ ਬਾਕੀ ਦਿਨ ਹਜੇ ਦੋਸਤੋ ਪੰਜ ਚਾਰ ਦਿਨ ਲੈ ਜਾਊਗੀ, ਨਾਰਮਲ ਪੰਜ ਚਾਰ ਦਿਨ ਹਜੇ ਲੈ ਜਾਊਗੀ। ਤੇ ਬਾਕੀ ਵਿਖਾਲਾ ਕਾਫੀ ਸੋਹਣਾ, ਥਣ ਭਾਂਡਾ ਕਾਫੀ ਸੋਹਣਾ, ਖੁੱਲੇ ਲੇਵੇ ਦੀ ਆ।
ਸੋ ਕੱਦ ਕਾਠ ਵੀ ਕਾਫੀ ਸੋਹਣਾ। ਤੇ ਰੇਟ ਮੁੱਲ ਦੀ ਗੱਲ ਕਰੀਏ ਤਾਂ ਦੋਸਤੋ ਪਝੱਤਰ ਹਜ਼ਾਰ ਡਿਮਾਂਡ ਵੀਰ ਕਰਦਾ ਪਿਆ। ਸੋ ਬਹੱਤਰ ਹਜ਼ਾਰ ਦੀ ਲਾਸਟ ਜਿਹੜੀ ਲੈ ਦੇ ਆ, ਜੈਸ ਨੋ ਬਹੱਤਰ ਹਜ਼ਾਰ ਆ। ਸੋ ਮੌਕੇ ਤੇ ਥੋੜਾ ਬਹੁਤਾ ਹੋਰ ਵੀ ਮਾਨਤਾਨ ਹੋ ਜਾਊਗਾ। ਜਿਹੜੇ ਵੀਰ ਕੋਈ ਖਰੀਦਦਾਰ ਆਉਂਦਾ, ਤਸੱਲੀ ਤੁਸੀਂ ਪਹਿਲਾਂ ਕਰਿਓ। ਸੋ ਬਾਕੀ ਦੋਸਤੋ ਬਹੱਤਰ ਹਜ਼ਾਰ ਲੈਣ ਦੇਣਾ, ਵਿੱਚੋਂ ਮਾਨਤਾਨ ਹੋ ਜਾਊਗਾ। ਸੋ ਜਰਸੀ ਵੈੜ ਆ ਦੋਸਤੋ, ਠੀਕ ਆ। ਤੇ ਆਹ ਕਰੋ ਚੈੱਕ। ਸੋ ਦੋਸਤੋ ਅਗਲੇ ਬਿਲਕੁਲ ਦੂਜੇ ਨੰਬਰ ਤੇ ਤੁਸੀਂ ਜਿਹੜੀ ਇਹ ਵੱਛੀ ਦੇਖ ਰਹੇ ਜੇ, ਪਹਿਲਣ ਵੱਛੀ ਸੂਈ ਆ, ਪਲੂਣ ਵੱਛੀ ਸੂਈ ਆ ਦੋਸਤੋ। ਕੋਈ ਦਸਾਂ ਬਾਰਾਂ ਕੁ ਦਿਨਾਂ ਦਾ ਜਿਹੜਾ ਆਈਡੀਆ ਕੋਈ ਮੰਨ ਕੇ ਵੀਰ ਸੌਦਾ ਕਰ ਸਕਦਾ, ਕੋਈ ਬਾਰਾਂ ਕੁ ਦਿਨਾਂ ਦਾ ਜਿਹੜਾ ਸਮਾਂ ਹੋ ਗਿਆ ਸੂਈ ਨੂੰ। ਫਸਟ ਟਾਈਮਰ ਆ, ਮੂੰਹੋਂ ਚੌਗੀ ਆ, ਚਾਰ ਦੰਦ, ਵੱਡੇ ਕੱਦ ਕਾਠ ਦੇ ਵਿੱਚ ਆ। ਕੱਦ ਬੁੱਤ ਜਿਹੜਾ ਦੋਸਤੋ ਵੱਛੀ ਦਾ ਚੰਗਾ ਹੈ, ਨਵੀਂ ਵੱਛੀ ਆ, ਮੂੰਹੋਂ ਚਾਰ ਦੰਦ। ਸੋ ਹੁਣ ਮੌਕੇ ਤੇ ਜੇਕਰ ਆਪਾਂ ਦੁੱਧ ਦੀ ਗੱਲ ਕਰ ਲਈਏ ਤੇ ਚੌਦਾਂ ਕਿਲੋ ਵੀਰ ਸਾਹਿਬ ਦੁਬਾਰਾ ਦੱਸਿਆ ਗਿਆ ਵੀ ਚੌਦਾਂ ਪੰਦਰਾਂ ਕਿਲੋ ਤੇ ਹੁਣ ਜਿਹੜੀ ਦੋਸਤੋ ਚੱਲਦੀ ਪਈ ਆ। ਮਗਰ ਮੇਲ ਕਾਫ ਆ, ਵੱਛਾ ਇਹਦੇ ਮਗਰ ਆ। ਸੋ ਕੰਪੈਕਟ ਜਿਹਾ ਆਰਡਰ ਆ, ਫਿਕਸ ਆਰਡਰ ਆ, ਸੋਹਣੇ ਥਣ ਭਾਂਡੇ ਦੀ ਆ, ਹਾਈਟ ਸੋਹਣੀ ਆ ਦੋਸਤੋ। ਫੇਸ ਕੁਆਲਿਟੀ ਤੁਸੀਂ ਆ ਵੇਖ ਕੇ ਚੈੱਕ ਕਰ ਲਓ, ਛੋਟਾ ਜਿਹਾ ਮੂੰਹ ਆ, ਬਾਕੀ ਕੰਨ ਕੁੰਨ ਬਿਲਕੁਲ ਛੋਟੇ ਜੇ, ਥਣ ਲੇਵਾ ਜਿਹੜਾ ਵੇਖ ਕੇ ਚੈੱਕ ਕਰੋ, ਬਿਲਕੁਲ ਮੁੱਠੀ ਥਣ ਆ, ਹੱਥੀ ਚਵਾਈ ਵਾਲਾ ਥਣ, ਠੀਕ ਆ। ਸੋ ਨਾਰਮਲੀ ਹੱਥੀ ਚਵਾਈ ਦੋਸਤੋ ਈਜ਼ੀ ਤੁਸੀਂ ਕਰ ਸਕਦੇ ਜੀ, ਈਜ਼ੀਲੀ ਜਿਹੜੀ ਚਵਾਈ ਤੁਸੀਂ ਆ ਇਸ ਵੈੜ ਦੇ ਥੱਲਿਓਂ ਕਰ ਸਕਦੇ ਜੇ। ਸਪੇਸ ਕੋਈ ਚੱਪੇ ਚੱਪੇ ਤੇ ਚੌਂ ਚੌਂ ਇੰਚਾਂ ਤੇ ਜਿਹੜਾ ਥਣ ਆ, ਸੋ ਮੁੱਠੀ ਥਣ, ਅਗਲੇ ਪਿਛਲੇ ਥਣਾਂ ਦੀ ਵਿੱਥ ਵਿਰਲ ਜਿਹੜੀ ਆ ਤਸੱਲੀ ਨਾਲ ਤੁਸੀਂ ਦੇਖ ਲਓ, ਨੋਟ ਕਰ ਲਓ। ਤੇ ਬਾਕੀ ਜਿਹੜੇ ਵੀਰ ਨੂੰ ਪਸੰਦ ਆਊਗੀ ਤੁਸੀਂ ਜ਼ਰੂਰ ਖਰੀਦ ਸਕਦੇ ਜੇ। ਤੇ ਕੱਦ ਕਾਠ ਜੇਕਰ ਦੋਸਤੋ ਇੱਕ ਵਾਰੀ ਫਿਰ ਮੈਂ ਰਿਪੀਟ ਕਰ ਦੇਣਾ, ਬਹੁਤੇ ਵੀਰ ਜ਼ਿਕਰ ਕਰਦੇ ਵੀ ਕੱਦ ਕਾਠ, ਕੱਦ ਕਾਠ ਵੱਡੇ ਕੱਦ ਕਾਠ ਦੇ ਵਿੱਚ ਆ, ਠੀਕ ਆ। ਉਮਰ ਵੱਲੋਂ ਦੇਖੀਏ ਤੇ ਬਿਲਕੁਲ ਲਵੀ ਜੀ ਵੱਛੀ ਆ, ਪਹਿਲਾ ਸੂਆ ਸੂਈ ਆ, ਮਗਰ ਵੱਛਾ, ਵੱਛਾ ਵੀ ਆਪਾਂ ਤੁਹਾਨੂੰ ਪੂਰਾ ਤਸੱਲੀ ਦੇ ਨਾਲ ਦਿਖਾ ਦਾਂਗੇ ਦੋਸਤੋ। ਤੇ ਚੌਦਾਂ ਪੰਦਰਾਂ ਕਿਲੋ ਦੀ ਜਿਹੜੀ ਮਿਲਕ ਕਪੈਸਿਟੀ ਇਸ ਵੈੜ ਦੇ ਥੱਲੇ ਹੁਣ ਬਿਲਕੁਲ ਦੁੱਧ ਜਿਹੜਾ ਤਿਆਰ ਆ। ਕੋਈ ਵੀਰ ਆਵੇ ਦੋ ਟਾਈਮ ਚੋਲੇ, ਚਾਰ ਟਾਈਮ ਚੋਲੇ, ਤਸੱਲੀ ਆਪਣੀ ਜ਼ਰੂਰ ਤੁਸੀਂ ਕਰ ਲਿਓ, ਠੀਕ ਆ ਜੀ। ਦੋ ਟਾਈਮ ਚੋ ਕੇ ਚਾਹੇ ਤਿੰਨ ਟਾਈਮ ਚੋ ਕੇ। ਮੁੱਲ ਦੀ ਗੱਲ ਕਰ ਲਈਏ ਦੋਸਤੋ, ਬਾਹਠ ਹਜ਼ਾਰ ਡਿਮਾਂਡ ਵੀਰ ਕਰਦਾ ਪਿਆ ਇਹਦੀ, ਸੱਠ ਹਜ਼ਾਰ ਦੇ ਵਿੱਚੋਂ ਇੱਕ ਹਜ਼ਾਰ ਵੀਰਾਂ ਦਾ ਮਾਣ ਤਾਣ ਕਰ ਦਿਆਂਗੇ। ਜਿਹੜਾ ਕੋਈ ਘਰ ਆਊਗਾ ਛੋਟ ਛੱਪਾ ਦੋਸਤੋ ਜ਼ਰੂਰ ਕਰਾਂਗੇ। ਬਾਕੀ ਸੱਠ ਹਜ਼ਾਰ ਤੋਂ ਸੱਠ ਹਜ਼ਾਰ ਦੇ ਵਿੱਚੋਂ ਇੱਕ ਹਜ਼ਾਰ ਮਾਣ ਤਾਣ ਆ। ਤੇ ਬਾਕੀ ਥਣ ਥੁਣ ਚੰਗਾ ਵੱਛੀ ਦਾ, ਸੱਜੇ ਖੱਬਿਓਂ ਬੈਕ ਸਾਈਡ ਤੋਂ ਦੋਸਤੋ ਸਾਰੇ ਪਾਸਿਓਂ ਤੁਹਾਨੂੰ ਦਿਖਾ ਦਿੰਦੇ ਆ। ਥਣ ਥੁਣ ਬਹੁਤ ਕੁਆਲਿਟੀ ਵਾਲਾ ਲੱਗਾ, ਮੁੱਠੀ ਥਣ ਆ, ਠੀਕ ਆ ਜੀ। ਸੋ ਚੋ ਕੇ ਪਸਮਾ ਕੇ ਕੋਈ ਵੀਰ ਤਸੱਲੀ ਕਰ ਸਕਦਾ। ਸੋ ਮਗਰ ਇਹਦੇ ਮੇਲ ਕਾਫ ਆ, ਬੱਚਾ ਜਿਹੜਾ ਤੁਹਾਨੂੰ ਆਪਾਂ ਦਿਖਾ ਦਿੰਨੇ ਆ ਵੱਛਾ। ਕੋਈ ਬਾਰਾਂ ਕੁ ਦਿਨਾਂ ਦਾ ਵੀਰ ਆਈਡੀਆ ਦੱਸਣ ਡਿਆ ਵੀ ਬਾਰਾਂ ਕੁ ਦਿਨ ਸਮਾਂ ਹੋ ਗਿਆ। ਬਾਕੀ ਅੱਗੇ ਦੋਸਤੋ ਜਿਹੜਾ ਕੋਈ ਵੀਰ ਆਉਂਦਾ ਘਰੇ ਆਪਦੀ ਨਰਕ ਪਰਖ ਤੁਸੀਂ ਵੀ ਕਰ ਲਿਓ, ਠੀਕ ਆ। ਆਹ ਬੱਚਾ ਮਗਰ ਵੱਛਾ ਮੇਲ ਕਾਫ ਆ। ਸੋ ਚਵਾ ਪਸਮਾ ਦੀ ਇੱਕ ਨੰਬਰ ਆ, ਉਹ ਜਿਹੜੇ ਵੀਰ ਨੇ ਬਿਲਕੁਲ ਖਰੀਦਣੀ ਆ ਚੋ ਕੇ ਆਪਦੀ ਪਸਮਾ ਕੇ ਤਸੱਲੀ ਕਰ ਹੀ ਲੈਣੀ ਆ, ਠੀਕ ਆ। ਆਰਡਰ ਕੰਪੈਕਟ ਜਿਹਾ ਆਰਡਰ ਆ, ਫਿਕਸ ਆਰਡਰ ਦੇ ਵਿੱਚ। ਸੋ ਵੈੜ ਪਸੰਦ ਆਊਗੀ ਜਿਹੜੇ ਵੀਰ ਨੂੰ ਦਿਲ ਲੱਗੂਗੀ ਵੈੜ ਪਸੰਦ ਆਊਗੀ, ਤੁਸੀਂ ਘਰ ਆਣ ਕੇ ਦੋ ਟਾਈਮ ਚੋ ਕੇ ਤਸੱਲੀ ਕਰ ਲਿਓ। ਸੋ ਅੱਗੇ ਦੋਸਤੋ ਤੀਜੇ ਨੰਬਰ ਤੇ ਇੱਕ ਹੋਰ ਤੁਹਾਨੂੰ ਵੈੜ ਦਿਖਾਉਣੀ ਆ, ਦੂਜਾ ਸੂਆ ਇਹ ਵੈੜ ਅੱਗੇ ਸੂਣ ਜਾ ਰਹੀ ਆ।
ਹਾਈਟ ਕੱਦ ਇਸ ਵੈੜ ਦਾ ਵੀ ਉੱਚਾ ਹੈ, ਵੱਡੇ ਹਾਈਟ ਕੱਦ ਦੇ ਵਿੱਚ ਆ। ਦਿਨ ਹਜੇ ਨਾਰਮਲੀ ਜੇਕਰ ਆਪਾਂ ਗੱਲ ਕਰ ਲਈਏ ਅੱਠ ਤੋਂ ਦਸ ਕੁ ਦਿਨ ਹਜੇ ਬਾਕੀ ਆ ਸੂਣ ਦੇ ਵਿੱਚ, ਦੂਜਾ ਸੂਆ। ਠੀਕ ਆ ਜੀ। ਕੱਦ ਕਾਠ ਚੰਗਾ, ਬਾਕੀ ਲਾਏ ਬਣਾਏ ਪਈ ਆ। ਨਾਰਮਲੀ ਆਪਾਂ ਤੁਹਾਨੂੰ ਜਿਹੜਾ ਦਿਖਾ ਦਿੰਨੇ ਆ, ਪਤਾ ਲੱਗ ਜੂਗਾ ਵੀਰਾਂ ਨੂੰ, ਲਾਏ ਪਈ ਆ। ਸੋ ਅੱਠ ਤੋਂ ਦਸ ਕੁ ਦਿਨ ਇੱਕ ਆਈਡੀਆ ਰੱਖ ਕੇ ਤੁਸੀਂ ਜਿਹੜਾ ਸੌਦਾ ਕਰ ਸਕਦੇ ਜੇ। ਠੀਕ ਆ ਜੀ। ਸੋ ਤਿੱਪਣ ਜਿਹੜੀ ਇੱਕ ਨੰਬਰ ਆ, ਚਾਰੇ ਥਣ ਪ੍ਰੋਪਰ ਵਰਦੇ ਆ, ਜਿਹੜਾ ਕੋਈ ਮਰਜ਼ੀ ਵੀਰ ਸਾਈ ਬੇਨਾ ਕਰਕੇ ਆਪਣਾ ਤਿੱਪ ਕੇ ਕੋਈ ਵੀਰ ਤਸੱਲੀ ਕਰ ਸਕਦਾ। ਤੇ ਹੈ ਠੰਡੀ ਧੀਰੀ ਆ, ਸੀਲ ਸਲਾਗਾ ਜਿੰਨੀ ਆ, ਸੀਲ ਸਲਾਗਾ ਠੰਡੀ ਧੀਰੀ ਆ, ਥਣ ਪੂਰਾ ਮੁੱਠੀ ਆ, ਰੁੱਗ ਰੁੱਗ ਥਣ ਆ ਦੋਸਤੋ। ਤੇ ਪਸੰਦ ਆਊਗੀ ਵੈੜ। ਤੇ ਦੂਜਾ ਸੂਆ ਵੀਰ ਦੇ ਦੱਸਣ ਮੁਤਾਬਕ ਦੂਜਾ ਸੂਆ। ਸੋ ਅੱਗੇ ਹਰ ਇੱਕ ਵੀਰ ਦੀ ਆਪਾਂ ਕਹਿ ਦਿੰਦੇ ਆ ਦੋਸਤੋ ਸਮਝ ਆ। ਠੀਕ ਆ ਜੀ। ਜਿਹਨੇ ਪੈਸੇ ਖਰਚ ਕਰਨੇ ਆ ਦੋਸਤੋ, ਉਹਨੇ ਆਪਦੀ ਸਮਝ ਵੀ ਜ਼ਰੂਰ ਵਰਤਣੀ ਆ। ਥਣ ਭਾਂਡੇ ਦੀ ਬਹੁਤ ਖੂਬਸੂਰਤ ਆ, ਚੰਗੀ ਆ ਬਿਲਕੁਲ। ਆਰਡਰ ਜਿਹੜਾ ਦੋਸਤੋ ਫਿਕਸ ਜਿਹਾ ਆਰਡਰ ਬਣਾ ਕੇ ਤਿਆਰ ਕਰੂਗੀ। ਘੱਟੋ ਘੱਟ ਵੀ ਹਫਤੇ ਤੋਂ ਇੱਕ ਅੱਧਾ ਦਿਨ ਅੰਦਰ, ਇੱਕ ਅੱਧਾ ਦਿਨ ਬਾਹਰ ਜਿਹੜਾ ਦੋਸਤੋ ਇਹਦਾ ਸੂਣ ਦੇ ਵਿੱਚ ਹਜੇ ਪਿਆ ਹੈ। ਤੇ ਤਿੱਪ ਕੇ ਵਰਾ ਕੇ ਕੋਈ ਵੀਰ ਤਸੱਲੀ ਕਰ ਸਕਦਾ। ਕੱਦ ਕਾਠ ਚੰਗਾ, ਮੀਡੀਅਮ ਤੋਂ ਜਿਹੜੀ ਪਲੱਸ ਹਾਈਟ ਆ, ਮੀਡੀਅਮ ਤੋਂ ਜਦੋਂ ਆਪਾਂ ਕੋਈ ਉੱਚੇ ਪਸ਼ੂਆਂ ਦੀ ਇੱਕ ਜੱਜਮੈਂਟ ਕਰਦੇ ਹਾਂ, ਇੱਕ ਆਈਡੀਆ ਮੰਨਦੇ ਆ, ਤੇ ਇਹ ਆਈਡੀਆ ਰੱਖ ਕੇ ਤੁਸੀਂ ਸੌਦਾ ਕਰ ਸਕਦੇ ਜੇ। ਦੂਜਾ ਸੂਆ ਵੈੜ ਸੂਣ ਜਾ ਰਹੀ ਆ। ਮੁੱਲ ਪਚਵੰਜਾ ਹਜ਼ਾਰ ਆ ਦੋਸਤੋ, ਪਚਵੰਜਾ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਸੋ ਤਿੰਨ ਵੈੜਾਂ ਸੀ ਦੋਸਤੋ ਅੱਜ ਜਿਹੜੀਆਂ ਆਪਾਂ ਤੁਹਾਨੂੰ ਇਹ ਦਿਖਾਈਆਂ ਨੇ, ਤਿੰਨੇ ਵੈੜਾਂ ਦੀ ਡਿਟੇਲ ਜਿਹੜੀ ਆ ਤੁਹਾਡੇ ਨਾਲ ਸੇ ਸ਼ੇਅਰ ਕਰ ਦਿੱਤੀ ਆ। ਸੋ ਜਿਹੜੇ ਵੀਰ ਨੂੰ ਜਿਹੜੀ ਵੀ ਵੈੜ ਚੰਗੀ ਲੱਗੂਗੀ, ਆਣ ਕੇ ਘਰ ਨਰਕ ਪਰਖ ਕਰ ਲਿਓ। ਤੇ ਬੁਰਜ ਡੇਅਰੀ ਫਾਰਮ ਤੁਸੀਂ ਜਿਹੜੀ ਆ ਦੋਸਤੋ ਵਿਜ਼ਿਟ ਕਰਨੀ ਆ, ਪਿੰਡ ਸਭਰਾ, ਬਿਲਕੁਲ ਨਵੇਂ ਪੁਲ ਤੋਂ ਵੀ ਤੁਸੀਂ ਆਓਗੇ ਦੋਸਤੋ, ਕੁੱਤੀ ਵਾਲੇ ਪਿੰਡ ਨੂੰ ਜਿਹੜੀ ਸੜਕ ਬਿਲਕੁਲ ਥੱਲੇ ਉਤਰਦੀ ਆ, ਤੁਹਾਨੂੰ ਬੁਰਜ ਡੇਅਰੀ ਫਾਰਮ ਤੇ ਲੈ ਆਊਗੀ। ਨੰਬਰ ਜਿਹੜੇ ਸਕਰੀਨ ਦੇ ਉੱਪਰ ਚੱਲਦੇ ਆ ਜੀ।